ਨਮਸਕਾਰ, ਮੈਂ ਹਾਂ ਤੇ S M Z news ਦੇਖ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨਸ ਦੇ ਨਾਲ।
ਗੋਇੰਦਵਾਲ ਜੇਲ੍ਹ ਮਾਮਲੇ ਤੇ ਮਾਨ ਸਰਕਾਰ ਦੀ ਵੱਡੀ ਕਾਰਵਾਈ, ਜੇਲ੍ਹ ਸੁਪਰਡੈਂਟ ਸਮੇਤ ਸੱਤ ਅਧਿਕਾਰੀ ਕੀਤੇ ਸਸਪੈਂਡ, ਪੰਜ ਜੇਲ੍ਹ ਅਧਿਕਾਰੀ ਕੀਤੇ ਗਏ ਗ੍ਰਿਫਤਾਰ। Punjab ਦਾ ਪਹਿਲਾ ਆਧੁਨਿਕ ਕਮਾਂਡ ਸੈਂਟਰ ਕੀਤਾ ਗਿਆ ਤਿਆਰ, ਇੱਕ ਸੌ ਬਾਨਵੇਂ ਕੈਮਰਿਆਂ ਦੇ ਨਾਲ ਥਾਣਿਆਂ ਨਾਕਿਆਂ ਤੇ ਹੋਵੇਗੀ ਨਿਗਰਾਨੀ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਮੁੱਖ ਸਕੱਤਰ ਨੂੰ ਲਿਖਿਆ ਪੱਤਰ, ਅਧਿਆਪਕਾਂ ਨੂੰ ਗੈਰ ਵਿੱਦਿਅਕ ਕੰਮ ਨਾ ਸੌਂਪਣ ਦੀ ਕੀਤੀ ਅਪੀਲ। ਪਠਾਨਕੋਟ 'ਚੋਂ ਵਾਪਰਿਆ ਵੱਡਾ ਹਾਦਸਾ, ਨਹਿਰ 'ਚ ਪੈਰ ਫਿਸਲਣ ਕਾਰਨ ਡਿੱਗਿਆ ਬੇਟਾ, ਬਚਾਉਣ ਗਏ ਤਾਂ ਪਿਤਾ ਦੀ ਡੁੱਬਣ ਕਾਰਨ ਹੋਈ ਮੌਤ। ਫਿਰੋਜ਼ਪੁਰ 'ਚ ਦਰਦਨਾਕ ਹਾਦਸਾ, ਕਾਰ 'ਚ ਅਚਾਨਕ ਅੱਗ ਲੱਗਣ ਕਾਰਨ ਪੰਜ ਸਾਲਾਂ ਮਾਸੂਮ ਬੱਚੀ ਦੀ ਹੋਈ ਮੌਤ। ਕੇਂਦਰੀ ਜੇਲ੍ਹ 'ਚੋਂ ਮੁੜ ਤਲਾਸ਼ੀ ਦੌਰਾਨ ਮਿਲੇ ਗਿਆਰਾਂ ਮੋਬਾਈਲ, ਪੁਲਿਸ ਨੇ ਚਾਰ ਕੈਦੀਆਂ ਤੇ ਅਣਪਛਾਤੇ ਵਿਅਕਤੀਆਂ ਨੂੰ ਕੀਤਾ ਪੁਲਿਸ ਨੇ ਚਾਰ ਕੈਦੀਆਂ ਤੇ ਅਣਪਛਾਤੇ ਵਿਅਕਤੀਆਂ ਖਿਲਾਫ ਕੀਤਾ ਮਾਮਲਾ ਦਰਜ। ਸ਼੍ਰੀ ਚੋਲਾ ਸਾਹਿਬ ਜੋੜੇ ਮੇਲੇ 'ਚ ਸੈਲਫੀ ਲੈਂਦਾ ਨੌਜਵਾਨ ਝੂਲੇ ਤੇ ਫਸਿਆ, ਸਿਰ ਤੇ ਲੱਗੀਆਂ ਗੰਭੀਰ ਸੱਟਾਂ। ਵਿਧਾਨ ਸਭਾ 'ਚ ਜ਼ਬਰਦਸਤ ਹੰਗਾਮਾ, ਸੈਸ਼ਨ ਦੌਰਾਨ ਸੀਐਮ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਵਿਚਕਾਰ ਤਿੱਖੀ ਬਹਿਸ ਹੋਈ। ਕੁਝ ਸਮੇਂ ਦੇ ਲਈ ਸਦਨ ਦੀ ਕਾਰਵਾਈ ਕੀਤੀ ਗਈ ਮੁਲਤਵੀ। ਸੰਗਰੂਰ ਦੇ ਪਿੰਡ ਦੁੱਗਾ 'ਚ ਦੋਸਤ ਦੀ ਹੋਈ ਸ਼ਰਮਸ਼ਾਰ, ਮਾਮੂਲੀ ਝਗੜੇ ਦੀ ਰੰਜਿਸ਼ ਤਹਿਤ ਗਲਾ ਵੱਢ ਕੇ ਕੀਤਾ ਦੋਸਤ ਦਾ ਕਤਲ, ਲਾਸ਼ ਕੋਟਲਾ ਬ੍ਰਾਂਚ ਨਹਿਰ ਦੇ ਵਿੱਚ ਸੁੱਟੀ। ਪੰਚਾਨੰਦ ਗਿਰੀ ਮਹਾਰਾਜ ਦੀ ਮੌਤ ਤੋਂ ਬਾਅਦ ਗੱਦੀ ਨੂੰ ਲੈ ਕੇ ਭਖਿਆ ਵਿਵਾਦ, ਕਈ ਬਾਜ਼ਾਰ ਹੋਏ ਬੰਦ। ਦੋਵਾਂ ਧੜਿਆਂ ਨੇ ਆਪਣੇ ਆਪਣੇ ਗੱਦੀ ਨਸ਼ੀਨ ਐਲਾਨੇ, ਪ੍ਰਸ਼ਾਸਨ ਦੇ ਵੱਲੋਂ ਭਾਰੀ ਪੁਲਿਸ ਬਲ ਕੀਤੀ ਗਈ ਤੈਨਾਤ। ਮਜੀਠਾ ਨੇੜੇ ਵਾਪਰੀ ਲੁੱਟ ਦੀ ਵੱਡੀ ਘਟਨਾ, ਦਿਨ ਦਿਹਾੜੇ ਪਿਸਤੌਲ ਦੀ ਨੋਕ ਤੇ ਮੋਬਾਈਲ ਫੋਨ ਤੇ ਮੋਟਰਸਾਈਕਲ ਖੋਹ ਅਣਪਛਾਤੇ ਲੁਟੇਰੇ ਹੋਏ ਫਰਾਰ। ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ 'ਚ ਮਚੀ ਹਫੜਾ ਦਫੜੀ, ਲਿਫਟ 'ਚ ਭਿੜੇ ਦੋ ਨੌਜਵਾਨ, ਦੂਜੀ ਮੰਜ਼ਿਲ ਤੋਂ ਹੇਠਾਂ ਡਿੱਗੇ ਇੱਕ ਆਈਟੀਬੀਪੀ ਦਾ ਜਵਾਨ। ਐਕਟ ਦੀ ਉਲੰਘਣਾ, ਸੇਵਾ ਕਾਲ ਪੂਰਾ ਹੋਣ ਤੋਂ ਪਹਿਲਾਂ ਹੀ ਬਦਲੇ ਜਾ ਰਹੇ ਪੁਲਿਸ ਅਧਿਕਾਰੀ, ਪਿਛਲੇ ਕੁਝ ਮਹੀਨੇ 'ਚ ਬਦਲੇ ਕਈ ਜ਼ਿਲ੍ਹਿਆਂ ਦੇ ਐਸਐਸਪੀ ਤੇ ਹੋਰ ਅਧਿਕਾਰੀ। ਛੱਤੀਸਗੜ੍ਹ ਦੇ ਬਿਲਾਸਪੁਰ ਜ਼ਿਲ੍ਹੇ 'ਚ ਦਿਲ ਦਹਿਲਾ ਦੇਣ ਵਾਲੀ ਵੱਡੀ ਘਟਨਾ, ਪਤੀ ਬਣਿਆ ਹੈਵਾਨ, ਪਤਨੀ ਦੇ ਪੰਜ ਟੁਕੜੇ ਕਰ ਪਾਣੀ ਦੀ ਟੈਂਕੀ 'ਚ ਰੱਖੀ ਲਾਸ਼, ਦੋ ਮਹੀਨੇ ਬਾਅਦ ਹੋਇਆ ਖੁਲਾਸਾ। ਇੱਕ ਦਸ਼ਮਲਵ ਪਚਾਸੀ ਕਰੋੜ ਦੀ ਸਾਈਬਰ ਠੱਗੀ ਦਾ ਮੁਲਾਜ਼ਮ ਨਾਈਜੀਰੀਅਨ ਦਿੱਲੀ ਤੋਂ ਹੋਇਆ ਗ੍ਰਿਫਤਾਰ, ਬੈਂਕ ਅਧਿਕਾਰੀ ਦੇ ਪੁੱਤਰ ਨੂੰ ਲੰਡਨ 'ਚੋਂ ਨੌਕਰੀ ਦਿਵਾਉਣ ਦਾ ਦਿੱਤਾ ਸੀ ਝਾਂਸਾ। ਫਿਰੋਜ਼ਪੁਰ 'ਚ ਨਾਜਾਇਜ਼ ਮਾਈਨਿੰਗ ਦੇ ਦੋਸ਼ 'ਚ ਚਾਰ ਵਿਅਕਤੀ ਕਾਬੂ, ਤਿੰਨ ਟਰੈਕਟਰ ਟਰਾਲੇ ਤੇ ਇੱਕ ਟਿੱਪਰ ਵੀ ਕੀਤਾ ਗਿਆ ਜ਼ਬਤ। ਮਹਾਰਾਸ਼ਟਰ ਦੇ ਯਾਵਤਮਾਲ ਤੋਂ ਇੱਕ ਖੌਫਨਾਕ ਘਟਨਾ, ਅਚਾਨਕ ਫਟ ਗਈ ਸੜਕ, ਸਕੂਟੀ ਸਵਾਰ ਔਰਤ ਤੇ ਟੁੱਟਿਆ ਕਹਿਰ, ਬੁਰੀ ਤਰ੍ਹਾਂ ਹੋਈ ਜ਼ਖਮੀ। ਆਰਥਿਕ ਸੰਕਟ ਦੇ ਦੌਰ 'ਚੋਂ ਲੰਘ ਰਿਹਾ ਪਾਕਿਸਤਾਨ, ਰੋਟੀ ਦੇ ਲਈ ਤਰਸੇ ਲੋਕ, ਅਠਾਈ ਸੌ ਰੁਪਏ ਪਹੁੰਚਿਆ ਵੀਹ ਕਿਲੋ ਆਟੇ ਦਾ ਰੇਟ। ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦਿੱਤੀ ਚੇਤਾਵਨੀ, ਕਿਹਾ ਗੈਰ ਕਾਨੂੰਨੀ ਪ੍ਰਵਾਸੀ ਨਹੀਂ ਦੇ ਸਕਣਗੇ ਸ਼ਰਨ ਦੇ ਲਈ ਅਰਜ਼ੀ। ਅੰਮ੍ਰਿਤਸਰ ਹਵਾਈ ਅੱਡੇ ਤੇ ਜੂਤੇ ਦੀ ਆੜ 'ਚ ਤਸਕਰੀ, ਕਸਟਮ ਵਿਭਾਗ ਨੇ ਉਨੱਤੀ ਲੱਖ ਰੁਪਏ ਦੀ ਵਿਦੇਸ਼ੀ ਸਿਗਰਟ ਦੀ ਖੇਪ ਕੀਤੀ ਬਰਾਮਦ। ਨਾਈਕੀ ਦੇ ਜੂਤੇ ਦੀ ਆੜ ਵਿੱਚ ਦੁਬਈ ਤੋਂ ਭਾਰਤ ਲੈ ਕੇ ਆਇਆ ਮੁਲਜ਼ਮ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z.